ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਲੌਂਗੋਵਾਲ ਬੱਕਰੇ ਦੇ ਬੱਕਰਿਆਂ ਦੀ ਮੰਡੀ ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ 13 ਤੇ 12ਵਾਂ ਮਹੀਨਾ 2025 ਹੈ ਜੀ। ਅੱਜ ਤੁਹਾਨੂੰ ਦਿਖਾਵਾਂਗੇ ਜੀ ਬੱਕਰੀ ਦਾ ਸੌਦਾ। ਮਗਰ ਦੋ ਮੇਮਣੇ ਆ ਜੀ। ਆਜੋ ਮੰਡੀ ਦੇ ਵਿੱਚ ਲੌਂਗੋਵਾਲ। YouTube channel ਹੈ ਜੀ JATT LIFE 76, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਬਾਈ ਜੀ। ਲੌਂਗੋਵਾਲ ਮੰਡੀ ਆ, ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ ਬਾਈ ਜੀ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਕੇ ਵੀਡੀਓ ਬਣਵਾਇਓ ਜੀ। ਆਜੋ ਮੰਡੀ ਦੇ ਵਿੱਚ ਲੌਂਗੋਵਾਲ, ਦਿਖਾਈਏ ਤੁਹਾਨੂੰ ਬੱਕਰੀ ਦਾ ਸੌਦਾ। ਆਜੋ ਜੀ ਫਿਰ ਲੌਂਗੋਵਾਲ ਮੰਡੀ ਦੇ ਵਿੱਚ, ਨਾਲ ਦੋ ਮੇਮਣੇ। ਮਿੱਤਰੋ, ਇੱਕ ਸੌਦਾ ਹੋਰ ਤੁਹਾਨੂੰ ਦਿਖਾ ਰਹੇ ਹਾਂ।
ਗੱਲ ਸੁਣ, ਸੌਦਾ ਤੇਰਾ ਵਿਕਦਾ, ਵੇਚ ਕੇ ਪਰੇ ਕਰ।
ਲੌਂਗੋਵਾਲ ਬੱਕਰੀ ਮੰਡੀ ਹੈ ਜੀ, 13 ਤਰੀਕ ਹੈ ਜੀ, 12ਵਾਂ ਮਹੀਨਾ 2025 ਹੈ।
ਮੰਡੀ ਦਾ ਹਿਸਾਬ ਦੇਖ ਲਈ ਅੱਜ ਦਾ ਬਸ।
ਕਰ ਦਿਓ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ।
ਇਕੱਠ ਜ਼ਿਆਦੇ ਹੈ, ਗਾਹਕ ਘੱਟ ਹੈ। ਕਰਦੀ ਹੈ ਕੁਛ
ਰਾਜੂ ਦਿੜਬਾ ਸੌਦਾ
ਕਰਦੇ
ਕਰਦੇ ਕੋਈ ਗੱਲ ਨੀ, ਮੈਂ
ਕਰਾ ਰਿਹਾ ਜੀ, ਤੁਹਾਡੇ
ਯਾਰ, ਮੇਰੀ ਗੱਲ
ਭਕਾਈ ਨੀ ਮੈਂ
ਸਾਹਮਣੇ ਵੀਡੀਓ
ਲਿਆਂਦਾ ਆਪਾਂ
ਇਹਨਾਂ ਤੋਂ।
ਦੇਖ ਸਕਦੇ ਹੋ।
ਨਾ ਨਾ,
ਭਕਾਈ ਵਾਲਾ ਕੰਮ ਨਹੀਂ ਮਤਲਬ ਆਪਾਂ
ਲਓ ਵੀ ਮਿੱਤਰੋ,
ਇਹ ਜਾਇਜ਼ ਮੰਗੇ ਨੇ, ਮੈਂ ਵੀ 35,000 ਜੋੜੀ।
ਜਾਇਜ਼ ਹੀ ਪਤਾ ਦੋਏ ਬੱਕਰਿਆਂ ਨੂੰ ਉਹ ਆਪਦੇ ਬਸ ਆਪਾਂ ਨੇ ਉਹ ਨਹੀਂ ਭਕਾਈ ਬਾਜੀ ਵਾਲਾ, ਉਹਦਾ ਫਿਰ ਪਿੰਡਾਂ 'ਚ ਜਿੰਨਾ ਮਰਜ਼ੀ ਕਰੀ ਜਾਣ, ਨਹੀਂ ਜਾ
ਨਹੀਂ, ਉਹਨਾਂ ਨੇ ਵੀ ਵਿਚਾਰਿਆਂ ਨੇ 2 ਰੁਪਏ ਵੱਟਣੇ ਨੇ ਗਾਹਾਂ।
ਸੌਦਾ ਬਹੁਤ ਵਧੀਆ ਸੌਦਾ ਹੋਣਾ।
ਨਾ ਮੈਂ ਵੱਟਣ, ਇਹ ਵੀ ਵੱਟਣਾ, ਇਹ ਵੀ ਵੱਟਣਾ।
ਜੇ ਉਹੀ ਮਾਰੇ ਗਏ, ਜੇ ਇਹ ਮਾਰੇ ਗਏ, ਕਿੱਥੋਂ ਕਾਮਯਾਬ
ਆ ਜਾਓ ਮਿੱਤਰੋ,
ਮੈਂ ਇਹਨੂੰ ਉਹਨਾਂ ਨੂੰ
ਹੋਣਗੇ?
ਘੈਂਟ ਸੌਦਾ
ਵਪਾਰੀ ਬੰਦੇ ਆ,
ਮਰਦ ਨਹੀਂ ਦੇਣਾ,
ਲੌਂਗੋਵਾਲ ਦੀ ਮੰਡੀ ਦੇ ਵਿੱਚ।
ਇਹਨਾਂ ਨੇ ਵੀ ਗਾਹਾਂ ਵੇਚਣੇ ਨੇ। ਇਹ
ਦੇਖੋ ਜੀ,
ਮਰਦ ਨਹੀਂ ਦੇਣਾ ਆਪਾਂ ਨੇ ਉਹਨਾਂ ਨੂੰ।
1500 ਦੇ ਨਫੇ ਨੇ ਫੜਾਉਂਦੇ ਨੇ, ਬਾਗੜੀ ਨੇ।
ਵਪਾਰੀ ਵਧੀਆ ਆਏ ਹੋਏ ਨੇ।
ਇਹ ਤਾਂ ਮਾੜੇ ਮੋਟੇ ਨਾਲ ਹੀ ਫੜਾਉਂਦੇ ਨੇ, ਬਾਹਲਾ ਨਹੀਂ ਅੜਦੇ ਹੁੰਦੇ।
ਇਹ ਰਾਜੂ ਕਰੀਮਾ ਇੱਕ ਸੌਦਾ ਕਰਾਤਾ, ਦੋ ਕਰਾਤੇ ਇਕੱਠੇ ਦੋ ਬੱਕਰਿਆਂ
ਦੋਏ ਪਾਸੇ ਧੱਕਾ ਘੋੜਾ
ਹੁਣ 25 ਤੋਂ ਮਾੜਾ ਮੋਟਾ ਤੁਸੀਂ ਵੱਧਦੇ ਨਹੀਂ।
ਦੇ।
ਬਸ ਤੂੰ ਕਰਦੇ ਆਪ ਕਰਦੇ, ਬਸ ਤੈਨੂੰ ਪਤਾ ਹੈ ਜਿੰਨਾ ਮਾਰ।
ਤੇ ਹੁਣ
ਮੈਂ ਕਰਦੇ ਮੈਂ ਤਾਂ 160 ਚ ਨਿਬੇੜ ਬਿੰਦੇ ਬਿੰਦੇ 500 ਪਾਉਣ ਨਾਲੋਂ।
ਬੱਕਰੀਆਂ ਬਹੁਤ ਵਧੀਆ ਜੀ, ਦੇਖ ਸਕਦੇ ਹੋ ਬਾਈ। ਕਿਆ ਬਾਤ ਹੈ, ਬਹੁਤ ਸੋਹਣਾ ਮਾਲ ਹੈ।
ਤੈਨੂੰ ਦੱਸ ਰਹੇ ਬਾੜੀ ਸਮਝਾ।
ਆਪਸ ਵਿੱਚ ਗੱਲ ਕਰ ਲਓ, ਡਿਸਕਸ਼ਨ।
ਗੱਲ ਨੂੰ ਕਾਹਨੂੰ ਕਰ ਲੈ ਗੱਲ,
ਨਹੀਂ ਫਿਰ ਨਹੀਂ ਉਹਨਾਂ ਕਦੇ ਕਦੇ ਕਹੇ ਵੀ ਗੱਲ ਦੱਬ ਲਿਆ।
ਇਹ ਕੱਲੇ ਦਾ 35 ਮੰਗਣਗੇ, ਇੱਥੇ ਕਰਦੇ ਆ, ਕੱਲੇ 35 ਮੰਗਣਗੇ ਇਹਦਾ ਕੱਲੇ
ਕਾਹਨੂੰ ਇਹਨਾਂ
ਕਰ ਦਿਓ ਵੀਡੀਓ ਸ਼ੇਅਰ।
ਦਾ।
ਤੋਂ ਲੈਂਦਾ ਕੋਈ ਕੁਛ ਨਹੀਂ ਹੁੰਦਾ।
ਆਹ ਬੱਕਰੀ ਦਾ ਸੌਦਾ ਜੀ,
ਇਹ ਕੱਲੇ ਦਾ 35 ਦਾ ਮੰਗਣਾ।
ਇਹਨੇ ਕੋ ਹਜ਼ਾਰੇ ਪਸ਼ੂ ਦਵਾਤਾ ਉਹ ਹਜ਼ਾਰੇ
ਬੱਕਰੀ ਇੱਕ ਬੱਕਰਾ ਆਪਾਂ ਦੇਖ ਰਹੇ ਹਾਂ।
ਨਹੀਂ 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 ਬਾਬਾ,
ਚਲੋ ਕੋਈ ਗੱਲ ਨਹੀਂ।
ਹੋਰ।
ਐ ਨਹੀਂ ਵਿਕਦੇ ਇਹ।
ਬੱਕਰਾ ਜੀ ਇਹ,
ਹਜੇ ਈਦ ਨਹੀਂ, ਕੋਈ ਬਕਰੀਦ ਨਹੀਂ,
ਹਾਂ,
ਬੱਕਰਾ ਕੱਟਿਆ ਹੋਇਆ,
ਤਿਉਹਾਰ ਦੂਰ ਪਏ ਨੇ।
ਪੂਰੇ ਰਹਿਣਾ।
ਇਹ ਤਾਂ ਆਟਾ ਬੱਟਾ ਇੱਥੋਂ ਫੜਾਤਾ, ਉਧਰ ਫੜਾਤਾ, ਉੱਥੋਂ ਗਾਹਾਂ ਫੜਾਤਾ, ਆਟੇ ਬਟੇ ਜੇ ਕਰਦੇ ਰਹਿੰਦੇ ਨੇ ਵਿਚਾਰੇ।
ਬੱਕਰਾ ਕੱਟਿਆ ਹੋਇਆ ਜੀ, ਵਧੀਆ ਸੌਦਾ ਹੁੰਦਾ ਲਾਲ।
ਮੈਂ ਤਾਂ ਇੱਕ ਚ ਨਿਬੇੜਦਾ ਨਾ ਯਾਰ, ਜੇ ਐਵੇਂ ਪਕਾਈ ਦਾ ਤਾਂ ਫਾਇਦਾ ਨਹੀਂ।
ਚਲ ਪੁੱਛੀ ਦੇ, ਸਮਝਾ ਦੇ ਇਹਨੂੰ।
ਬਸ ਕਰਦੇ ਮੂੰਹ ਤੂੰ ਨਾ ਉਹ ਪੁੱਛਣਾ ਉਹ ਪੁੱਛ।
ਆ ਜਾਓ ਮਿੱਤਰੋ,
ਕਾਹਨੂੰ ਪੁੱਛਣਾ ਪੁਛਾਉਣਾ ਹੈ, ਪੁੱਛਣ ਪੁਛਾਉਣ ਚ ਤਾਂ ਖਾਸੇ ਫਰਕ ਪੈ ਜਾਂਦੇ ਨੇ।
ਹਾਂ ਹਾਂ ਹਾਂ।
ਖਾਸਾ ਫਰਕ ਪਏ ਨਾ ਵੀ ਕਰ।
ਆਪਾਂ ਵੱਟੀਏ ਬੋਣੀ ਕਰੀਏ, ਸਾਰਾ ਮਾਲੇ ਵਿੱਚ ਅੜਿਆ ਨਹੀਂ ਕਰਦੇ।
ਮੈਂ ਫੀਤਰ ਮਾਰਤੀ।
ਨੇਮ ਦਵਾ ਮੈਂ ਇਹਨਾਂ ਨੂੰ ਪੁੱਛਦਾ ਨਹੀਂ ਹੈਗਾ ਮੁੰਡਿਆਂ ਨੂੰ, ਜੇ ਘਾਟਾ ਪੈ ਜੇ ਉਹਨਾਂ ਨੂੰ ਵਿਚਾਰਿਆਂ ਨੂੰ ਵਾਧਾ ਪੈ ਜੇ।
ਠੀਕ ਹੈ।
ਉਹੀ 5-500 ਨਾਲ ਸਿਰਕੀ ਗਿਆ ਮੈਂ, ਉਹਦਾ ਵੀ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਸਹੀ ਗੱਲ ਹੈ।
ਨਾ ਇਹ 35 ਦੇ ਨੇ, ਨਾ 25 ਦੇ ਨੇ।
ਠੀਕ ਹੈ,
ਠੀਕ ਹੈ ਗੱਲ, ਜਿੰਨਾ ਮਾਲ ਦਾ ਵਜਨ ਹੈ ਉਨਾ ਮੈਂ ਵੇਚੂ, ਤੈਨੂੰ ਘਾਟਾ ਨਹੀਂ ਪੈਣ ਦਿੰਦਾ।
ਠੀਕ ਹੈ।
ਉਹਨਾਂ ਹੱਥ ਕਰ ਬਸ 28,000 ਤੇ ਚੱਕ।
ਨਹੀਂ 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 ਨਹੀਂ
ਉਹ
ਹੁਣ ਤੇਰੀ ਮਰਜ਼ੀ ਹੈ,
ਯਾਰ, ਨਹੀਂ ਰਾਜੂ ਵੀਰੇ ਯਾਰ ਆਇਆ ਨਾ।
28,000 ਰੁਪਇਆ ਲੈਂਦੇ ਨੇ ਲਾ
ਨਹੀਂ
ਹੁਣ ਤੇਰੀ ਮਰਜ਼ੀ ਹੈ।
28,000।
ਨਹੀਂ ਨਹੀਂ ਨਹੀਂ
ਉਹਨਾਂ ਨੂੰ ਪੁੱਛਿਆ ਵੀ ਨਹੀਂ ਮੈਂ। 14-14,000 ਪੱਕਾ ਮੁੱਲ ਲਾਤਾ ਤੈਨੂੰ।
ਨਹੀਂ ਨਹੀਂ ਨਹੀਂ
ਹੁਣ ਤਾਂ ਬਾਈ ਫਰਕ ਵਾਲੀ ਗੱਲ ਹੈ।
ਨਹੀਂ
ਸੌਦਾ
ਫਿਰ 35 ਦੇ ਵੀ ਨਹੀਂ
ਨਹੀਂ,
14,000 ਦੇ ਦੋ ਬੱਕਰਿਆਂ ਤੇ ਹੈ ਜੀ,
ਹੈਗੇ ਹੈ।
35 ਦਾ ਅਸੀਂ ਕਹਿਣਾ ਵੀ 35 ਮੰਗਿਆ ਨਾ ਆਪਾਂ ਨੇ ਰਾਜੂ ਵੀਰੇ, 35
ਇੱਕ ਲਾਲ ਇੱਕ ਕਾਲਾ। ਉਹ ਖੜਾ ਜੀ
ਫਿਰ ਤੂੰ ਤਾਂ 30 ਦੀ ਝਾਕ ਕਰਦਾ ਫਿਰ,
ਮੰਗਿਆ। ਨਹੀਂ, ਅਸੀਂ ਤਾਂ 30 ਤੋਂ ਉੱਪਰ ਦੇ ਪਲੱਸ ਤੇ ਝਾਕ ਤੇ।
ਲਾਲ ਕਰਮੀ ਵਾਲਾ।
30 ਦੀ ਝਾਕ ਨਾ ਕਰ।
ਨਹੀਂ ਨਹੀਂ, 30 ਤੋਂ ਉੱਪਰ ਪਲੱਸ ਤੇ ਆ ਅਸੀਂ, ਉੱਪਰ ਦੇ ਪਲੱਸ ਤੇ ਆ, ਮੇਰੀ ਗੱਲ।
ਚੱਲ ਜਾਣਾ ਤਾਂ 32,000 ਦੇ ਲੈ ਜਾ।
ਬੱਕਰੇ ਸੋਹਣੇ ਆ ਜੀ, ਕੱਟੇ ਹੋਏ ਬੱਕਰੇ।
ਹਾਂ, ਨਾ ਇਹਨਾਂ ਦੀ ਗਣਾ ਦਿੰਦਾ ਛੱਡ।
ਨਾ ਮੈਂ ਇੰਨਾ ਦੀ ਨਾ ਤੇਰੀ, ਕਾਹਨੂੰ ਕਰਦਾ ਹੇਰਾ ਫੇਰੀ, ਬੰਦੇ ਬਣੂ ਰੱਖ ਦੀ ਢੇਰੀ।
ਆਹ ਕੀ ਬਾਤ ਹੈ, ਸ਼ੇਰ ਬੱਕਰਾ।
29,000 ਦੀਆਂ ਚੱਕ ਬਸ
ਨਹੀਂ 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 ਬਾਬਾ,
ਚੱਕ 29,000,
ਬਸ। ਨਾ
ਐ ਧੱਕਾ ਨਾ,
29,
ਨਾ ਨਾ, ਹੁਣ ਧੱਕਾ ਨਹੀਂ ਹੈਗਾ,
ਧੱਕਾ ਨਾ, ਧੱਕਾ ਨਹੀਂ, ਨਹੀਂ
29,
ਧੱਕਾ ਨਹੀਂ ਹੈਗਾ,
ਧੱਕਾ ਨਾ,
29,000,
ਹੈ ਧੱਕਾ ਨਹੀਂ ਹੈਗਾ।
ਧੱਕਾ ਧੱਕਾ ਧੱਕਾ।
29,000,
ਉਹਨੇ ਵੇਚਣੇ ਨੇ, ਉਹਨੇ ਵੇਚਣੇ ਨੇ।
ਉਹ ਨਹੀਂ ਧੱਕਾ। ਚੱਲ 31 ਦੇ ਕਰ ਦੇ, ਚੱਲ ਛੱਡ ਨਾ ਤੂੰ।
ਕੋਈ 31 ਦੇ ਨਹੀਂ ਹੁੰਦੇ, ਕੋਈ 31 ਦੇ ਨਹੀਂ ਹੁੰਦਾ।
ਨਹੀਂ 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 ਨਹੀਂ, ਛੱਡ ਦੇ। ਨਹੀਂ ਨਹੀਂ, ਨਾ ਨਾ, ਨਹੀਂ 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 ਨਹੀਂ, ਘੱਟ
ਨਾਲ ਓਏ ਵਧੀਆ ਮੁੱਲ ਲਵਾਤਾ, ਉਹ ਵਧੀਆ ਵਿਚਾਰੇ ਪੁੱਛੇ ਵੀ ਨਹੀਂ।
29,000।
ਤੇਰੀ ਮਰਜ਼ੀ ਹੈ, ਆ ਤੇਰੀ ਮਰਜ਼ੀ ਹੈ। ਕਿਉਂ ਗਾਹਕ ਨੂੰ ਭਜਾਉਣਾ, ਕਿਉਂ ਗਾਹਕ ਨੂੰ ਭਜਾਉਣਾ?
ਬੱਚੇ ਦੇਖਾ, ਬੱਚੇ ਦੇ, ਉਹ ਬੱਚੇ
ਬਾਈ ਮਗਰ ਨੂੰ ਹੋ ਜਾ ਮੜਾ ਜਿਹਾ।
ਓਏ ਉਹਨੇ ਵੀ ਕੁਛ ਕਹਾ ਵੀਰੇ, ਨਹੀਂ ਹੁੰਦੇ ਓਏ, ਨਹੀਂ ਹੁੰਦੇ।
ਪੂਰੇ ਦੀ ਦਾ ਲਿਖਾਈ ਹੈ ਤੁਹਾਡੀ, ਲਿਖਾਈ ਤੁਹਾਡੀ, ਲਿਖਾਈ ਤਾਂ ਆਪੋ ਆਪ ਦੀ। ਨਾ ਨਾ,
ਆਪੋ ਆਪਦੀ ਜਿਹੜਾ ਗੱਲ ਹੈ, 300 ਤੁਹਾਡਾ ਲੱਗੂ, 300 ਦਾ ਲੱਗੂ।
ਨਹੀਂ ਨਹੀਂ, ਫੇਰ
ਮਿੱਤਰੋ ਸੌਦਾ
ਹਾਂ
30 ਤੋਂ ਘੱਟ ਨਹੀਂ
ਅੜ ਗਿਆ, ਦੇਖੀ ਜਾਂਦੇ
ਓਏ ਅੜੀਆਂ ਨਾ ਕਰ, ਓਏ ਅੜੀਆਂ ਨਾ ਕਰ,
ਅੜੀਆਂ ਨਹੀਂ ਕਰਦੇ ਉਹ ਵੀ ਧੱਕਾ
ਲਓ ਵੀ
ਓਏ ਲਿਖਿਆ ਹੀ ਆਪੋ ਆਪਦੀ ਹੈ ਤੁਹਾਡੀ।
ਨਾਲ। ਉਹ 30 ਦੀ ਕਰਦੇ, 30 ਦਾ ਕਰਦੇ ਲਿਖਾਈ।
ਠੀਕ ਆ ਜੀ, ਦੇਖ ਸਕਦੇ ਹੋ ਵੀਡੀਓ
30 ਦਾ ਕਿੱਥੋਂ ਕਰਦਾ, ਅਗਲਾ ਤਾਂ ਝੱਲਦਾ ਨਹੀਂ।
ਨਹੀਂ
ਕਰਦੇ ਆ ਵੀਰੇ ਸ਼ੇਅਰ ਬੱਕਰਾ ਮੰਡੀ ਲੌਂਗੋਵਾਲ।
ਓਏ ਗਰੀਬ ਨੇ
ਨਹੀਂ ਜੀ, ਤੁਹਾਡੀ ਗੱਲ ਨਾਲ ਸਹਿਮਤ ਆ ਜੀ।
ਦੋ ਬੱਕਰਿਆਂ ਦਾ ਸੌਦਾ ਜੀ, ਉਹ ਕਾਲੇ ਦਾ ਇੱਕ, ਇੱਕ ਆ ਲਾਲ ਦਾ।
30 ਜਾਇਜ਼ ਆ, ਜਮਾਂ ਜਾਇਜ਼ ਆ, ਉਹ ਵੀ ਕਹਿੰਦਾ 30 ਜਾਇਜ਼ ਆ, ਬਸ ਗੱਲ।
ਦੇਖ ਸਕਦੇ
ਜਮੀ ਨਹੀਂ ਮੁੜਦਾ ਮੋੜਿਆ ਹੈ।
ਨਾ ਮੋੜੋ ਮੋੜੋ ਜਾਂ ਮੋੜੋ ਨਾ, ਮੋੜਿਆ ਮੋੜੋ ਨਾ।
ਉਰਾ ਹੱਥ ਕਰ, ਕੇਸ ਨੂੰ ਕੱਚਾ ਨਹੀਂ ਜਾਂਦਾ। 29,500 ਦੇ। ਚੁੱਪ ਕਰ ਜਾ, ਚੱਲ ਪਰੇ ਹੋ।
ਚੱਕ 29,500
ਹਾਂ ਚੁੱਪ ਕਰ ਜਾ।
ਸੇਲ 29,500 ਦਾ ਸੌਦਾ ਹੋ ਗਿਆ, 29.5।
ਹਾਂ ਤੈਨੂੰ ਤੇਰਾ ਫਾਇਦਾ ਕਰਿਆ ਮੈਂ। ਓਏ ਦੇ ਰੁਪਈਏ
ਲੌਂਗੋਵਾਲ ਦੀ ਮੰਡੀ ਦੇ ਵਿੱਚ।
ਚਲੋ
ਹੈ, ਨਹੀਂ ਲੈਣੇ, ਮਹਿੰਗੇ ਪੈ ਗਏ।
ਮਹਿੰਗੇ ਪੈਂਦੇ।
ਫਿਰ ਹੁਣ ਤੁਹਾਡੀ ਮਰਜ਼ੀ ਹੈ ਭਾਈ, ਹੁਣ ਤੁਹਾਡੀ ਮਰਜ਼ੀ ਹੈ।
ਇਹਨਾਂ ਸਾਈ ਵਾਲਾ ਤਾਂ ਹੁਣ 500 ਖਾ ਪੀ ਲੈਂਦੇ ਆ ਫਿਰ ਸਾਈ ਵਾਲਾ ਤਾਂ ਹੁਣ ਆਪਾਂ ਨਹੀਂ, ਫਿਰ ਸਾਈ ਮੁੜਦੀ ਨਹੀਂ ਹੁੰਦੀ,
ਨਹੀਂ ਚੱਲ ਆਪਾਂ ਇਹਨਾਂ ਗਰੀਬਾਂ ਨਾਲ ਤਾਂ ਧੱਕਾ ਨਹੀਂ ਕਰਨਾ ਨਾ, ਕੀ ਲੋੜ।
ਕੋਈ ਗੱਲ ਤੇ ਹੁਣ ਤਾਂ ਕਰਤੇ ਜੀ
ਸਾਈ ਮੁੜਦੀ।
ਹਾਂ ਤਾਂ ਠੀਕ ਆ।
ਓਏ ਐ ਹੁਣ ਅੜੀ ਨਹੀਂ ਹੁੰਦੀ।
ਹਾਂ
ਚਲੋ ਕੋਈ ਗੱਲ ਨਹੀਂ, ਧੱਕਾ ਨਹੀਂ ਹਾਂ
ਓਏ ਇੱਕ ਗੱਲ ਸੁਣੇ, ਸੁਣੇ, ਰੌਲਾ ਨਾ ਪਾ, ਚੁੱਪ ਚੁੱਪ ਤਾਂ ਕਰ ਬਈ।
ਉਹ ਖੁੱਲਾ ਕਰ ਲੋ ਦਾਇਰਾ ਮਾੜਾ
ਹੁਣ ਇਹਦਾ ਚਾਰ ਪਾਤਾ ਸੀ
ਇੱਕ ਗੱਲ ਸੁਣਦਾ,
ਜਿਹਾ, ਇੱਧਰ ਹੋ ਜਾ ਬਾਈ।
ਚੱਲ ਕੋਈ ਗੱਲ ਨਹੀਂ, ਧੱਕਾ ਨਹੀਂ।
ਛੱਡ, ਇੱਕ ਗੱਲ ਸੁਣ ਮੇਰੀ, ਮੈਂ ਤਾਂ ਤੇਰਾ ਇੱਕ ਕਰ ਸਕਦਾ, ਤੈਨੂੰ ਦੋਵਾਂ ਚੋਂ 100। ਵਿਚਾਰੇ ਮੇਥੋਂ ਭਵੇਂ ਨਹੀਂ ਹੈਗੇ।
ਤੇਰੀ ਰੱਖੀਆਂ ਕਿ ਤੈਨੂੰ ਮਿਲਦੇ ਆ ਮੇਲਿਆਂ ਦੇ
ਠੀਕ ਆ ਗੱਲ ਆ।
ਹਾਂ ਨਹੀਂ ਲੈਣੇ ਨਾ ਲਓ।
ਬੜੇ ਕੰਨ
ਹਾਂਜੀ ਹਾਂਜੀ,
ਇੱਕ ਗੱਲ ਹੋਰ ਸੁਣ ਲਓ, ਜੇ ਤੁਸੀਂ ਵਾਗੇ ਗਾਹਕ ਤਿਆਰ ਨੇ ਇੰਨੇ ਚ ਹੋਰ ਲੈ ਜੂ, ਨਾ ਇਹ ਮੇਰੀ ਦਲਾਲੀ ਗਈ ਨਾ ਤੁਹਾਡਾ ਕੰਮ ਗਿਆ।
ਹਾਂ ਠੀਕ ਆ ਗੱਲ ਆ।
ਇਹ ਮੈਨੂੰ ਪਤਾ ਹੁੰਦਾ ਗੱਲ ਦਾ,
ਹਾਂ
ਮੱਥਾ ਨੂੰ ਤਾਂ ਰਹਿ ਗਏ।
ਮੈਨੂੰ ਪਤਾ ਗੱਲ ਦਾ ਯਾਰ।
ਹੁਣ ਅਸੀਂ ਬੋਲੇ
ਹੁਣ ਵੇਚਦੇ ਆ ਫਿਰ ਮੈਂ, ਆਹ ਫੜੋ ਤੁਹਾਡੀ ਸਾਈ।
ਬੱਕਰੇ ਵਧੀਆ, ਬੱਕਰੇ
ਹੁਣ ਮੈਂ ਬੱਕਰੇ ਵੇਚੂੰਗਾ, ਗਾਹਕ ਨੇ ਮੈਨੂੰ ਕਰਤੀ ਸਾਈਨ,
ਠੀਕ ਆ ਗੱਲ।
ਅਸੀਂ ਵੀ ਸਾਈਨ ਸਮਝਦੇ ਹੁੰਦੇ, ਉਹ ਮਰਜ਼ੀ ਤੁਹਾਡੀ ਹੈ, ਧੱਕਾ ਕੋਈ ਨਹੀਂ।
ਬੋਲੋ ਕਿਵੇਂ ਕਰਨਾ? ਹਾਂ ਹਾਂ ਹਾਂ
ਨਹੀਂ ਹਾਂ ਇੱਕ ਗੱਲ ਤੁਹਾਡੇ ਨਾਲ ਜ਼ਬਾਨ ਹੈ, ਤੁਹਾਨੂੰ 100 ਰੁਪਇਆ ਮੈਂ ਛਡਾ ਦੂੰ ਨਾ ਬਾਬੇ ਤੋਂ।
ਹਾਂ
ਕਹੇ ਤਾਂ ਜਾ ਬਾਬਾ ਨਹੀਂ ਭਾਉਂਦਾ, ਬੰਦਾ ਨਹੀਂ ਭਜਦਾ ਹੁੰਦਾ।
ਲੈ
ਐ ਯਾਰ ਭਲਾ ਹੁਣ ਅਗਲੀ ਦੀ ਕੁੜਤਾ ਵੀ ਲਾਹੇਗਾ ਇਹਦਾ ਵਿਚਾਰੇ ਦਾ।
ਹਾਂ।
ਹਾਂ ਸਾਈ ਮੇਰੇ ਹੱਥ 'ਚ ਹੈ, ਐ ਕੁੜਤਾ ਥੋੜੀ ਲਾਉਣਾ ਅਗਲੇ ਦਾ।
ਲਓ ਜੀ ਮਿੱਤਰੋ, ਪੈਸਿਆਂ ਦੀ ਗਿਣਤੀ ਸ਼ੁਰੂ ਅਤੇ ਸੌਦਾ ਹੋ।
ਲੈ ਭਾਈ
ਇਹਨੂੰ ਗਿਣਾ ਦੇ ਇਹਨੂੰ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11,
ਲਓ ਮਿੱਤਰੋ, ਇੱਕ ਬੱਕਰਾ ਸੀ ਲਾਲ, ਇੱਕ ਕਾਲਾ।
13, 14, 15, 16, 17, 18, 19,
ਉਹ ਕੱਲੇ ਦਾ 50 ਮੰਗੋਗੇ ਤੁਸੀਂ ਕਹੋ, ਥੋੜੇ ਜਣਾ ਜਾਣਦਾ। ਇਹਦਾ ਜੀ।
ਆ ਹੁਣ ਹੈ ਨਾ ਤਿੰਨ ਸੱਤ
ਲੱਖ ਲਾ ਲਾ ਕੇ ਸਾਡੇ।
20, 21, 22,
30 ਚ ਪੈਣਗੇ, 31,000 ਦੇ ਬੱਕਰੇ ਫੜ ਲਓ ਕੋਈ ਮਰਜ਼ੀ, 1000 ਰੁਪਏ ਨਾਲ ਦੇਣਾ। ਆਹ ਦੇਖ ਤੂੰ ਜਵਾਬ।
ਹਾਂ,
ਹੁਣੇ ਹੀ ਫੜੋ।
23, 24,
ਠੀਕ ਹੈ। ਆ ਹੁਣੇ ਹੀ ਫੜਾਉਨੇ ਆ।
ਠੀਕ ਆ ਗੱਲ।
25, 26, 27, 28, 29, 29.5।
ਉਹ ਸ਼ੇਅਰ ਕਰ ਦਿਓ Bakra Mandi Longowal.
ਠੀਕ ਹੈ ਜੀ। 100 ਰੁਪਇਆ ਮੁੰਡਿਆਂ ਨੂੰ ਛੋੜ ਕਰ ਦੋ। ਆ ਚੱਕੋ ਬਾਬਾ ਜੀ।
ਇੱਧਰ ਉਹਨਾਂ ਨੂੰ ਦੇ ਦਿੱਤੀ ਇੱਦਾਂ ਦੇ
ਹਾਂ, ਤੁਹਾਡੀ ਨੇ। ਗੱਲ ਸੁਣੋ, ਕੱਲੇ ਪਸ਼ੂ ਚੋਂ ਮੈਂ ਬੜੇ ਚੋਂ 500 ਰੁਪਇਆ ਲੈ ਲੈਣਾ, ਪਰ ਥੋਤੋਂ ਮੈਂ ਦੋਆਂ ਤੋਂ ਹੀ 500 ਤੇ ਤੁਹਾਨੂੰ 500 ਤੁਹਾਨੂੰ ਢਾਈ ਢਾਈ ਸੌ ਨੂੰ ਵੱਧ ਨਹੀਂ ਲੈਂਦਾ।
ਠੀਕ ਹੈ ਗੱਲ। ਹਾਂ ਹਾਂ, ਠੀਕ ਹੈ।
ਜਿਹੜੀ ਜ਼ਬਾਨ ਹੈ ਭੱਜਦਾ ਮੈਂ ਵੀ ਨਹੀਂ।
ਸ਼ੇਅਰ ਕਰ ਦਿਓ, ਸ਼ੇਅਰ ਦੱਬ ਕੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਕਿਉਂ ਜੀ? ਨਿਕਲੀ
ਬਹੁਤ ਸੋਹਣੇ ਸੋਹਣੇ ਬੱਕਰੇ ਆ ਜੀ।
ਆਏ ਫਿਰ ਮੈਂ ਤੂੰ ਆਇਆ।
ਦੇ ਦੇ, ਦੇ ਦੇ ਇਹਨੂੰ ਪਰਮਜੀਤ ਨੂੰ 50 ਦੇ ਦੇ ਇਹਨੂੰ, ਦੇ ਦੇ।
ਤੇ 29,500 ਦੇ ਦੋ ਬੱਕਰੇ ਲੈ ਕੇ, ਇੱਕੋ ਕਾਲਾ ਜਿਹਾ ਖੜਾ ਬਾਈ।
ਇਹਨੂੰ ਤੜਕੇ ਨੇ ਕਿਸੇ ਨੇ ਨਹੀਂ ਦਿੱਤਾ। ਇਹ ਸੀਟੀ ਮਾਰੀ ਜਾਂਦਾ ਵਿਚਾਰਾ ਖੜਾ, ਭਗਤ ਬੰਦਾ ਹੈ।
ਲਓ ਮਿੱਤਰੋ, ਰਾਜੂ ਨੇ ਸੌਦਾ ਕਰਾਇਆ।
ਦੇ ਦੂਗਾ।
ਹਾਂਜੀ ਬਾਈ, ਤੁਹਾਨੂੰ ਸੌਦਾ ਕਿਵੇਂ ਲੱਗਿਆ ਬੱਕਰੀ ਦਾ? ਜੇ ਵਧੀਆ ਲੱਗਿਆ ਵੀਡੀਓ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਜੀ। ਤੇ ਤੁਹਾਨੂੰ ਇੱਕ ਹੋਰ ਇਦੋਂ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ, ਓਨਾ ਚਿਰ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਲਈ ਵੀਡੀਓ ਬਹੁਤ ਵਧੀਆ ਹੋਊਗੀ।